Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਉਨੀਆਲ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕੇਂਦਰ ਸਰਕਾਰ ਨੇ ਅੱਧੀ ਰਾਤ ਇੱਕ ਕਾਨੂੰਨ ਲਾਗੂ ਕੀਤਾ ਹੈ। ਉਸ ਕਾਨੂੰਨ ਦੇ ਤਹਿਤ ਕਿੰਨੀ ਸਜ਼ਾ ਹੋਵੇਗੀ, ਕਿੰਨਾ ਜੁਰਮਾਨਾ ਹੋਵੇਗਾ, ਇਹ ਕਾਨੂੰਨ ਕੀ ਹੈ? ਸਭ ਤੋਂ ਵੱਡੀ ਖਬਰ, ਲਗਾਤਾਰ ਪਿਛਲੇ ਪੰਦਰਾਂ ਦਿਨਾਂ ਤੋਂ ਪੂਰੇ ਮੁਲਕ ਦੇ ਵਿੱਚ ਚਰਚਾਵਾਂ Paper Leak ਨੂੰ ਲੈ ਕੇ, ਤਾਂ ਐਂਟੀ paper leak ਕਾਨੂੰਨ ਨੂੰ ਲਾਗੂ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਕਾਨੂੰਨ ਨੂੰ ਪਾਸ ਜਿਹੜਾ ਰਾਸ਼ਟਰਪਤੀ ਨੇ ਫਰਵਰੀ ਦੇ ਵਿੱਚ ਕਰ ਦਿੱਤਾ ਸੀ, ਪਰ ਅੱਧੀ ਰਾਤ ਇਸ ਦਾ ਨੋਟੀਫਿਕੇਸ਼ਨ ਜਾਰੀ ਹੋਇਆ। ਨੋਟੀਫਿਕੇਸ਼ਨ ਦੀ ਕਾਪੀ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਿਹੜੇ-ਕਿਹੜੇ ਇਸ ਦੇ ਵਿੱਚ ਕੀ ਕੀ ਮੁੱਖ ਰੱਖਿਆ ਗਿਆ ਹੈ, ਕਿਸ ਕਿਸ ਨੂੰ ਕਿੰਨੀ ਸਜ਼ਾ ਹੋਵੇਗੀ, ਇਸ ਤੇ ਚਰਚਾ ਕਰਾਂਗੇ। ਇਸ ਵਕਤ ਦੀ ਬਹੁਤ ਵੱਡੀ ਖਬਰ ਹੈ, ਦੇਸ਼ ਦੇ ਵਿੱਚ ਅੱਧੀ ਰਾਤ ਇਹ ਕਾਨੂੰਨ ਲਾਗੂ ਹੋਇਆ ਹੈ। ਐਂਟੀ ਪੇਪਰ ਕਾਨੂੰਨ ਲਾਗੂ ਇਸ ਇਸ ਨੂੰ ਕਰ ਦਿੱਤਾ ਗਿਆ ਹੈ। ਉੱਥੇ ਹੀ ਇਸ ਕਾਨੂੰਨ ਦੀ ਅਗਰ ਗੱਲ ਕਰੀਏ, ਪਬਲਿਕ ਐਗਜ਼ਾਮੀਨੇਸ਼ਨ ਦੋ ਹਜ਼ਾਰ ਚੌਵੀ ਇਹ ਐਕਟ ਜਿਹੜਾ ਪਾਸ ਹੋਇਆ, ਇਸ ਦੇ ਵਿੱਚ ਕੀ ਅਹਿਮ ਰਹਿਣ ਵਾਲਾ ਆ? ਤਾਂ ਇੱਕੀ ਜੂਨ ਦੀ ਅੱਧੀ ਰਾਤ ਇਸ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ। ਦਰਅਸਲ ਦੱਸ ਦਈਏ, ਯੂਜੀਸੀ ਨੈਟ ਔਰ ਨੀਟ ਦੇ ਪੇਪਰਾਂ ਦੇ ਵਿੱਚ ਗੜਬੜੀ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਸੀ ਕਿ ਇਸ ਦੀ ਆਨਸਰ ਸ਼ੀਟ ਲੀਕ ਕੀਤੀ ਗਈ ਹੈ, ਛੇੜਛਾੜ ਕੀਤੀ ਗਈ ਹੈ, ਮੈਰਿਟ ਲਿਸਟ ਛੇੜਛਾੜ ਕੀਤੀ ਗਈ ਹੈ। ਤਾਂ ਹੁਣ ਕਾਨੂੰਨ ਇਹ ਬਣਾ ਦਿੱਤਾ ਗਿਆ ਹੈ ਕਿ ਜਿਸ ਨੇ ਵੀ ਛੇੜਛਾੜ ਕੀਤੀ, ਤਿੰਨ ਸਾਲ ਦੀ ਸਜ਼ਾ ਹੋਵੇਗੀ, ਦਸ ਲੱਖ ਰੁਪਏ ਦਾ ਜੁਰਮਾਨਾ ਹੋਵੇਗਾ। ਔਰ ਜੇਕਰ ਇਸ ਦੇ ਵਿੱਚ ਜਿਹੜਾ ਕਾਲਜ ਦੇ ਜਾਂ ਫਿਰ ਸੁਪਰਵਿਜ਼ਨ ਹੈ ਕੋਈ ਵੀ ਪਾਇਆ ਗਿਆ, ਤਾਂ ਉਸ ਨੂੰ ਇੱਕ ਕਰੋੜ ਰੁਪਏ ਦਾ ਜੁਰਮਾਨਾ ਵੀ ਹੋ ਸਕਦਾ ਆ। ਤਾਂ anti paper leak ਕਾਨੂੰਨ ਜਿਹੜਾ ਲਾਗੂ ਕਰ ਦਿੱਤਾ ਗਿਆ, Prevention of Unfair Means Act ਜਿਹੜਾ ਆ ਦੋ ਹਜ਼ਾਰ ਚੌਵੀ ਲਾਗੂ ਕਰ ਦਿੱਤਾ ਗਿਆ। ਇਸ ਕਾਨੂੰਨ ਦੇ ਤਹਿਤ ਜੇਕਰ ਕਿਸੇ ਨੇ Paper Leak ਕੀਤਾ, ਆਨਸਰ ਸ਼ੀਟ ਲੀਕ ਕੀਤੀ, ਤਾਂ ਤਿੰਨ ਸਾਲ ਦੀ ਸਜ਼ਾ ਹੋਵੇਗੀ ਤੇ ਦਸ ਲੱਖ ਰੁਪਏ ਜੁਰਮਾਨਾ ਹੋਵੇਗਾ। ਜੇ ਪ੍ਰੀਖਿਆ ਸੰਚਾਲਨ ਜਾਂ ਫਿਰ ਨਿਯੁਕਤ ਸਰਵਿਸ ਪ੍ਰੋਵਾਈਡਰ ਅਗਰ ਦੋਸ਼ੀ ਪਾਇਆ ਜਾਂਦਾ, ਤਾਂ ਉਹਨਾਂ ਨੂੰ ਇੱਕ ਕਰੋੜ ਰੁਪਏ ਦਾ ਜੁਰਮਾਨਾ ਹੋਵੇਗਾ। ਸਰਵਿਸ ਪ੍ਰੋਵਾਈਡਰ ਅਗਰ ਗਲਤ ਇਸ ਦੇ ਵਿੱਚ ਗਤੀਵਿਧੀਆਂ ਕਰਦਾ ਪਾਇਆ ਗਿਆ, ਤਾਂ ਉਸ ਤੇ ਬਹੁਤ ਸਖਤ ਕਾਰਵਾਈ ਹੋ ਸਕਦੀ ਹੈ। ਤਾਂ ਲਗਾਤਾਰ ਇਸ ਕਾਨੂੰਨ ਨੂੰ ਲਾਗੂ ਕਰਨ ਦੀ ਮੰਗ ਵੀ ਕੀਤੀ ਜਾ ਰਹੀ ਸੀ। ਤਾਂ ਦੱਸ ਦਈਏ, ਇਸ ਕਾਨੂੰਨ ਨੂੰ ਬਾਰਾਂ ਫਰਵਰੀ ਨੂੰ ਮਨਜ਼ੂਰੀ ਮਿਲ ਗਈ ਸੀਗੀ। ਇਸ ਸਾਲ ਛੇ ਫਰਵਰੀ ਨੂੰ ਲੋਕ ਸਭਾ 'ਚ ਪਾਸ ਹੁੰਦਾ, ਫਿਰ ਨੌਂ ਫਰਵਰੀ ਨੂੰ ਇਹ ਕਾਨੂੰਨ ਰਾਜ ਸਭਾ 'ਚ ਪਾਸ ਹੁੰਦਾ। ਉਸ ਤੋਂ ਬਾਅਦ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਬਾਰਾਂ ਫਰਵਰੀ ਨੂੰ ਇਸ ਨੂੰ ਮਨਜ਼ੂਰੀ ਦਿੱਤੀ ਸੀ ਔਰ ਅੱਧੀ ਰਾਤ ਇਸ ਨੂੰ ਲਾਗੂ ਕਰ ਦਿੱਤਾ ਗਿਆ, ਕਿਉਂਕਿ ਉਸ ਤੋਂ ਬਾਅਦ ਚੋਣਾਂ ਦਾ ਮਾਹੌਲ ਕਰਕੇ ਬਹੁਤ ਸਾਰੇ ਜਿਹੜੇ ਹਾਲੇ ਇੱਕ ਜੂਨ ਇੱਕ ਜੁਲਾਈ ਨੂੰ ਵੀ ਇੱਕ ਕਾਨੂੰਨ ਜਿਹੜਾ ਲਾਗੂ ਹੋਣਾ ਹੈ, ਤਾਂ ਅੱਧੀ ਰਾਤ ਇਸ ਨੂੰ ਲਾਗੂ ਕਰ ਦਿੱਤਾ ਗਿਆ। ਸਰਕਾਰ ਨੇ ਕਿਉਂ ਇਸ ਨੂੰ ਜਲਦੀ ਜਲਦੀ ਲਾਗੂ ਕੀਤਾ ਗਿਆ? ਤਾਂ ਨੀਟ ਦੀ ਗੜਬੜੀ ਦੇ ਵਿੱਚ ਐਨਟੀਏ ਤੇ ਸਵਾਲ ਚੁੱਕੇ ਗਏ, ਕੇਂਦਰ ਟੈਸਟਿੰਗ ਏਜੰਸੀ ਹੈ, ਤਾਂ ਉਸ ਤੇ ਸਵਾਲ ਚੁੱਕੇ ਗਏ ਸੀ ਕਿ ਪੰਜ ਮਈ ਨੂੰ ਐਗਜ਼ਾਮ ਹੋਇਆ, ਇਸ ਦਾ ਰਿਜ਼ਲਟ ਪਹਿਲਾਂ ਕਿਉਂ ਡਿਕਲੇਅਰ ਕਰ ਦਿੱਤਾ, ਸਤਾਹਠ ਟੌਪਰ ਜਿਹੜੇ ਨੇ ਇੱਕੋ ਇੱਕ ਐਗਜ਼ਾਮ ਨੰਬਰ ਤੇ ਕਿਵੇਂ ਟੌਪ ਕਰ ਗਏ, ਇੱਕੋ ਇੱਕ ਸੈਂਟਰਾਂ ਦੇ ਛੇ ਛੇ ਬੱਚੇ ਕਿਵੇਂ ਟੌਪ ਕਰ ਗਏ, ਇਹ ਸਵਾਲ ਜਿਹੜੇ ਚੁੱਕੇ ਜਾ ਰਹੇ ਸੀ। supreme court ਦੇ ਵਿੱਚ ਮਾਮਲਾ ਲਗਾਤਾਰ ਜਾਰੀ ਹੈ। ਹਾਲਾਂਕਿ ਨੀਟ ਦੇ ਦੁਬਾਰਾ ਪੇਪਰ ਹੋਣਗੇ, ਹੋਏ ਆ। ਤਾਂ ਵੱਡੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨੌਂ ਦਿਨ ਦੇ ਵਿੱਚ ਐਨਟੀਏ ਨੇ ਤਿੰਨ ਪ੍ਰੀਖਿਆਵਾਂ ਰੱਦ ਕੀਤੀਆਂ। ਫਿਰ ਇਹ ਸਵਾਲ ਚੁੱਕਣਾ ਬਣਦਾ ਸੀ ਕਿ ਕਿਉਂ ਰੱਦ ਕੀਤੀਆਂ ਨੇ, ਕੀ ਐਸਾ ਮਸਲਾ ਆਇਆ। National Common Entrance Test, U G C NET ਔਰ U G C NET C R I R। ਤਾਂ ਵਜ੍ਹਾ ਸੀ ਐਨਟੀਏ ਨੇ ਜ਼ਰੂਰੀ ਪਰਿਸਥਿਤੀਆਂ ਨੂੰ ਲੈ ਕੇ ਇਸ ਪ੍ਰੀਖਿਆਵਾਂ ਨੂੰ ਜਿਹੜਾ ਅੱਗੇ ਵਧਾਇਆ ਹੈ। ਇਹ ਉਹਨਾਂ ਨੇ ਹਵਾਲਾ ਦਿੱਤਾ ਕਿ ਹੋਰ ਬਹੁਤ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਅਹਿਮ ਰਹਿਣ ਵਾਲੀਆਂ ਸੀ। ਤਾਂ ਇਸ ਕਾਨੂੰਨ ਦੇ ਵਿੱਚ ਕੀ ਪੰਦਰਾਂ ਚੀਜ਼ਾਂ ਅਹਿਮ ਨੇ? ਪੰਦਰਾਂ ਚੀਜ਼ਾਂ ਅਹਿਮ ਨੇ। ਜੇ ਕਿਸੇ ਨੇ ਆਨਸਰ ਸ਼ੀਟ ਲੀਕ ਕੀਤੀ, ਉਸ ਨੂੰ ਸਜ਼ਾ ਹੋਵੇਗੀ। ਔਰ ਇੱਕ ਹੋਰ ਵੱਡੀ ਖਬਰ, ਜੇ ਤੁਸੀਂ ਨਕਲ ਕਰਦੇ ਫੜੇ ਗਏ ਤਾਂ ਤੁਹਾਡੇ ਉੱਤੇ ਬਹੁਤ ਵੱਡੀ ਕਾਰਵਾਈ ਹੋ ਸਕਦੀ ਹੈ। ਸਿਰਫ ਤੇ ਸਿਰਫ ਜਿਹੜੇ ਕੇਂਦਰ ਦੇ ਅੰਦਰ ਜਿਹੜੇ ਟੈਸਟ ਆਉਂਦੇ ਨੇ, ਇਹ ਕਾਨੂੰਨ ਸਿਰਫ ਉਹਨਾਂ ਤੇ ਲਾਗੂ ਹੋਇਆ। ਉੱਥੇ ਹੀ ਦੱਸ ਦਈਏ, ਪ੍ਰੀਖਿਆ ਦੌਰਾਨ ਕਿਸੇ ਵੀ ਜਵਾਬ ਲਿਖਣ ਨੂੰ ਲੈ ਕੇ ਕਿਸੇ ਨੇ ਮਦਦ ਲਈ, ਉਸ ਤੇ ਕਾਰਵਾਈ ਹੋਵੇਗੀ। ਪ੍ਰੀਖਿਆ ਦੇ ਰਹੇ ਕੈਂਡੀਡੇਟ ਨੇ ਡਾਇਰੈਕਟ ਜਾਂ ਕਿਸੇ ਨਾਲ ਗੱਲਬਾਤ ਕੀਤੀ ਤਾਂ ਉਹ ਕਾਰਵਾਈ ਹੋਵੇਗੀ। ਐਗਜ਼ਾਮ ਆਨਸਰ ਸ਼ੀਟ ਜਾਂ O M R sheet ਦੇ ਨਾਲ ਜੇਕਰ ਕਿਸੇ ਨੇ ਛੇੜਛਾੜ ਕੀਤੀ, ਉਸ ਤੇ ਕਾਰਵਾਈ ਹੋਵੇਗੀ। ਔਰ ਅੱਗੇ ਸਰਕਾਰੀ ਏਜੰਸੀਆਂ ਦੁਆਰਾ ਤੈਅ ਪ੍ਰੀਖਿਆ ਦੇ ਜੇਕਰ ਕਿਸੇ ਨੇ ਉਲੰਘਣਾ ਕੀਤੀ, ਮੈਰਿਟ ਲਿਸਟ ਦੇ ਵਿੱਚ ਕਿਸੇ ਨੇ ਡਾਕੂਮੈਂਟ 'ਚ ਉਲੰਘਣਾ ਕੀਤੀ, ਉਸ ਤੇ ਸਖਤ ਕਾਰਵਾਈ ਹੋਵੇਗੀ। ਪਬਲਿਕ ਐਗਜ਼ਾਮ ਦੀ ਤੈਅ ਸਿਕਿਉਰਿਟੀ ਦੀ ਜੇਕਰ ਕਿਸੇ ਨੇ ਉਲੰਘਣਾ ਕੀਤੀ, ਉਸ ਦੀ ਉਸ ਤੇ ਕਾਰਵਾਈ ਹੋਵੇਗੀ। ਔਰ ਜਿਹੜਾ ਸੈਂਟਰ ਹੋਵੇਗਾ, ਜਿਹੜਾ ਐਗਜ਼ਾਮ ਸੈਂਟਰ ਹੋਵੇਗਾ, ਉਸ ਦੇ ਵਿੱਚ ਹੁਣ ਕਿਸੇ ਨੂੰ ਜਾਣ ਨਹੀਂ ਦਿੱਤਾ ਜਾਵੇਗਾ। ਪਹਿਲਾਂ ਲੋਕ ਅੰਦਰ ਵੜ ਜਾਂਦੇ ਸੀ, ਸਿਫਾਰਸ਼ਾਂ ਪਾ ਕੇ ਅੰਦਰ ਵੜ ਜਾਂਦੇ ਸੀਗੇ, ਕਲਾਸਾਂ ਦੇ ਕੋਲ ਖੜੇ ਹੋਏ ਦਿਖਦੇ ਸੀਗੇ, ਪਰ ਹੁਣ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਵੇਗਾ। ਜੇਕਰ ਕੋਈ ਅੰਦਰ ਆਇਆ ਤਾਂ ਸਿੱਧਾ ਸਿੱਧਾ ਸੁਪਰੀਡੈਂਟ ਤੇ ਐਕਸ਼ਨ ਹੋਵੇਗਾ ਔਰ ਇੱਕ ਕਰੋੜ ਰੁਪਏ ਦਾ ਜੁਰਮਾਨਾ ਤੱਕ ਹੋ ਸਕਦਾ ਹੈ। ਜੇ ਕਿਸੇ ਨੇ ਨਕਲੀ ਐਡਮਿਟ ਕਾਰਡ ਜਾਰੀ ਕੀਤਾ ਤਾਂ ਉਸ ਤੇ ਕਾਰਵਾਈ ਹੋਵੇਗੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਛੋਟੀ ਮੋਟੀ ਗਲਤੀ ਵੀ ਫੜੀ ਗਈ ਤਾਂ ਸਖਤ ਐਕਸ਼ਨ ਹੋਵੇਗਾ, ਕੇਂਦਰ ਸਰਕਾਰ ਦਾ ਇਹ ਸਿੱਧਾ ਕਹਿਣਾ ਆ। ਤਾਂ ਚਾਰ ਸਾਲ ਤੱਕ ਲਈ ਐਗਜ਼ਾਮ ਸੈਂਟਰ ਵੀ ਜਿਹੜਾ ਸਸਪੈਂਡ ਕਰ ਦਿੱਤਾ ਜਾਵੇਗਾ ਜੇਕਰ ਕਿਸੇ ਨੇ ਕਿਸੇ ਸੈਂਟਰ ਦੇ ਵਿੱਚ ਗੜਬੜੀ ਪਾਈ ਜਾਂਦੀ ਹੈ। ਤਾਂ ਬਹੁਤ ਵੱਡੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਸ਼ ਦੇ ਵਿੱਚ anti paper leak ਕਾਨੂੰਨ ਜਿਹੜਾ ਲਾਗੂ ਕਰ ਦਿੱਤਾ ਗਿਆ। ਨੈਸ਼ਨਲ ਕਾਮਨ ਐਂਟਰੈਂਸ ਟੈਸਟ, ਇਹ ਪ੍ਰੀਖਿਆ ਬਾਰਾਂ ਜੂਨ ਨੂੰ ਦੁਪਹਿਰ ਵੇਲੇ ਰੱਖੀ ਗਈ ਸੀ, ਸ਼ਾਮ ਨੂੰ ਰੱਦ ਕਰ ਦਿੱਤੀ ਗਈ। ਇਹ ਆਨਲਾਈਨ ਮੋਡ ਵਿੱਚ ਉਨੱਤੀ ਹਜ਼ਾਰ ਵਿਦਿਆਰਥੀਆਂ ਦੁਆਰਾ ਦਿੱਤਾ ਗਿਆ ਸੀ। ਇਹ ਇਮਤਿਹਾਨ ਚਾਰ ਸਾਲ ਇਕਤਰਿਤ ਅਧਿਆਪਕ ਸਿੱਖਿਆ ਪ੍ਰੋਗਰਾਮ ਵਿੱਚ ਦਾਖਲੇ ਲਈ ਹੈ। ਤਾਂ ਯੂ ਜੀ ਸੀ ਨੈਟ ਇਹ ਅਠਾਰਾਂ ਜੂਨ ਨੂੰ ਹੋਈ ਸੀ, ਉੱਨੀ ਜੂਨ ਨੂੰ ਰੱਦ ਕਰ ਦਿੱਤਾ ਗਿਆ। ਦੇਸ਼ ਭਰ ਤੋਂ ਲੱਖਾਂ ਵਿਦਿਆਰਥੀਆਂ ਨੇ ਇਹ ਪ੍ਰੀਖਿਆ ਦਿੱਤੀ ਸੀ। ਸਫਲ ਉਮੀਦਵਾਰ ਸਹਾਇਕ ਪ੍ਰੋਫੈਸਰ, ਜੂਨੀਅਰ ਰਿਸਰਚ ਫੈਲੋਸ਼ਿਪ ਲਈ ਇਸ ਦੇ ਲਈ ਯੋਗ ਸਨ। ਕਾਰਨ ਸਿੱਖਿਆ ਮੰਤਰੀ ਨੇ ਕਿਹਾ ਕਿ ਟੈਲੀਗ੍ਰਾਮ ਤੇ ਫਾਰਮ ਆਇਆ ਸੀ, ਜਦੋਂ ਅਸਲੀ ਨਮੂਨੇ ਨਾਲ ਤੁਲਨਾ ਕੀਤੀ ਜਾਂਦੀ ਹੈ ਤਾਂ ਇਹ ਮੇਲ ਖਾਂਦਾ ਹੈ ਕਿ ਇਸ ਲਈ ਇਸ ਨੂੰ ਰੱਦ ਕਰਨਾ ਪਿਆ। ਤਾਂ C S I R U G C NET ਪੰਦਰਾਂ ਜੂਨ ਤੋਂ ਹੋਣੀ ਸੀ, ਇੱਕੀ ਜੂਨ ਤੱਕ ਮੁਲਤਵੀ ਕਰ ਦਿੱਤੀ ਗਈ। ਦੋ ਲੱਖ ਤੋਂ ਵੱਧ ਵਿਦਿਆਰਥੀ ਰਜਿਸਟਰਡ ਹੋਏ ਨੇ। ਤਾਂ ਇਹਨਾਂ ਲਗਾਤਾਰ ਪੇਪਰ ਜਿਹੜੇ ਮੁਅੱਤਲ ਕੀਤੇ ਜਾ ਰਹੇ ਸੀ ਔਰ ਇੱਕ ਪਾਸੇ ਨੈਟ ਨੂੰ ਨੀਟ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਸੀ, ਤਾਂ ਫਿਰ ਇਸ ਕਰਕੇ ਇਸ ਨੂੰ ਕਾਨੂੰਨ ਨੂੰ ਲਾਗੂ ਕਰਨਾ ਪਿਆ। ਬਹੁਤ ਵੱਡੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ anti paper leak ਕਾਨੂੰਨ ਨੂੰ ਲਾਗੂ ਕਰ ਦਿੱਤਾ ਗਿਆ ਹੈ। ਅੱਧੀ ਰਾਤ ਇਸ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ। ਆਸਾਨ ਭਾਸ਼ਾ 'ਚ ਹੁਣ ਤੁਹਾਨੂੰ ਇਸ ਕਾਨੂੰਨ ਬਾਰੇ ਸਮਝਾਉਂਦੇ ਆ। ਇਸ ਕਾਨੂੰਨ ਨੂੰ ਲੈ ਕੇ ਜੇ ਕਿਸੇ ਨੇ ਹੁਣ ਕੋਈ ਪੇਪਰਾਂ ਦੇ ਵਿੱਚ ਗੜਬੜੀ ਕੀਤੀ, ਨਕਲ ਕਰਦਾ ਫੜਿਆ ਗਿਆ, ਸੁਪਰੀਡੈਂਟ ਹੋਇਆ, ਸੁਪਰਵਾਈਜ਼ਰ ਹੋਇਆ, ਕੋਈ ਵੀ ਹੋਇਆ, ਇੱਕ ਕਰੋੜ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ ਔਰ ਸਜ਼ਾ ਵੱਧ ਵੀ ਸਕਦੀ ਹੈ, ਤਿੰਨ ਸਾਲ ਤੋਂ ਪੰਜ ਸਾਲ ਵੀ ਹੋ ਸਕਦੀ ਹੈ। ਔਰ ਇਸ ਦੇ ਵਿੱਚ ਤਾਂ ਫਿਰ ਜਦੋਂ ਸੋਧ ਕਰਨੀ ਹੈ, ਕੇਂਦਰ ਨੇ ਕੁਝ ਵੀ ਕਰ ਸਕਦਾ ਹੈ। ਫਿਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਦੇ ਵਿੱਚ ਇਸ ਕਾਨੂੰਨ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਕਿ ਹੋਰ ਸਖਤ ਕੀਤਾ ਜਾਵੇ ਤਾਂ ਹੋਰ ਸਖਤ ਵੀ ਹੋ ਸਕਦਾ ਆ। ਤਾਂ ਬਹੁਤ ਵੱਡੀ ਅਪਡੇਟ ਅਸੀਂ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। anti paper leak ਕਾਨੂੰਨ ਜਿਹੜਾ ਲਾਗੂ ਹੋ ਗਿਆ, anti paper leak ਕਾਨੂੰਨ ਲਾਗੂ ਹੋ ਗਿਆ ਹੈ। ਇਸ ਵਕਤ ਦੀ ਇਹ ਬਹੁਤ ਵੱਡੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।